ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ, ਆਦਾਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪ੍ਰੋਗਰਾਮ ਦੇ ਵਿੱਚ ਇੱਕ ਥੋੜਾ ਜਿਹਾ ਵੱਖਰੇ ਕਿਸਮ ਦੀ ਤੁਹਾਡੇ ਨਾਲ ਗੱਲ ਸ਼ੁਰੂਆਤ ਕਰਨ ਲੱਗੇ ਹਾਂ। ਆਪਣੀਆਂ ਗਵਾਚੀਆਂ ਹੋਈਆਂ ਚੀਜ਼ਾਂ, ਆਪਣੀਆਂ ਫਸਲਾਂ ਦੀਆਂ, ਆਪਣੇ ਤਿਉਹਾਰਾਂ ਦੀਆਂ ਅਸੀਂ ਤੁਹਾਡੇ ਨਾਲ ਗੱਲਾਂ ਕਰਿਆ ਕਰਾਂਗੇ। ਅੱਜ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸਰ੍ਹੋਂ ਦੀ। ਸਰ੍ਹੋਂ ਦੀ ਆਪਣੇ ਆਮ ਹੀ ਕਹਾਵਤਾਂ ਜਿਹੜੀਆਂ ਮਿਲਦੀਆਂ ਹਨ ਅਤੇ ਪੁਰਾਣੇ ਸਮੇਂ ਦੇ ਵਿੱਚ ਸਰ੍ਹੋਂ ਦੇ ਫੁੱਲ ਦੀ, ਜਦੋਂ ਸਰ੍ਹੋਂ ਦੇ ਫੁੱਲ ਹੁੰਦੇ ਹਨ, ਖੇਤ ਕਿੱਦਾਂ ਦੇ ਲੱਗਦੇ ਹਨ, ਉਹ ਗੱਲਾਂ ਗੀਤਾਂ ਦੇ ਵਿੱਚ ਵੀ ਸਰ੍ਹੋਂ ਦਾ ਬਹੁਤ ਜ਼ਿਆਦਾ ਆਪਣੇ ਗੀਤਕਾਰਾਂ ਨੇ ਇਸ ਨੂੰ ਯੂਜ਼ ਕੀਤਾ ਹੈ। ਜਿੱਦਾਂ ਤੁਸੀਂ ਵੇਖਦੇ ਹੋ, ਕਿੱਥੇ ਚੱਲੀ ਏ ਸਰ੍ਹੋਂ ਦਾ ਫੁੱਲ ਬਣ ਕੇ। ਇੱਕ ਹੋਰ ਹੁੰਦਾ ਸੀ, ਕਿਹੜੀ ਆ ਤੂੰ ਸਾਗ ਤੋੜਦੀ, ਹੱਥ ਸੋਚ ਕੇ ਗੰਦਲ ਨੂੰ ਪਾਵੀਂ। ਸੋ ਅੱਜ ਗੱਲ ਕਰਦੇ ਹਾਂ ਸਰ੍ਹੋਂ ਜਿਹੜੀ ਹੈ, ਸਰ੍ਹੋਂ ਦਾ ਸਾਡੇ ਖਾਸ ਕਰਕੇ ਪੰਜਾਬ ਦੇ ਵਿੱਚ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਸਰ੍ਹੋਂ ਜਿਹੜੀ ਸੀ ਅੱਜ ਵੀ ਹੁੰਦੀ ਹੈ, ਪਰ ਆਧੁਨਿਕ ਤਰੀਕੇ ਆਉਣ ਦੇ ਨਾਲ ਸਰ੍ਹੋਂ ਅੱਗੇ ਨਾਲ ਥੋੜ੍ਹੀ ਘਟਦੀ ਜਾ ਰਹੀ ਹੈ। ਪਹਿਲਾਂ ਦੇ ਇਹਨੂੰ ਵੱਟਾਂ ਦੇ ਉੱਤੇ ਵੀ ਸਰ੍ਹੋਂ ਨੂੰ ਲਾਉਂਦੇ ਹੁੰਦੇ ਸੀ, ਅਪ੍ਰੈਲ ਮਈ ਮਹੀਨੇ ਦੀਆਂ ਗੱਲਾਂ। ਬਾਅਦ ਦੇ ਵਿੱਚ ਸਰ੍ਹੋਂ ਜਿਹੜੀ ਉੱਦਾਂ ਪੂਰੇ ਪੂਰੇ ਖੇਤ ਵੀ ਲਾਉਣ ਲੱਗ ਪਏ ਸੀ, ਪਰ ਹੁਣ ਸਰ੍ਹੋਂ ਪਹਿਲਾਂ ਨਾਲੋਂ ਥੋੜ੍ਹਾ ਜਿਹਾ ਜ਼ਰੂਰ ਫਰਕ ਪੈ ਰਿਹਾ। ਸਰ੍ਹੋਂ ਆਪਣੇ ਕਿਹੜੇ ਕਿਹੜੇ ਕੰਮ ਆਉਂਦੀ, ਮੈਂ ਤੁਹਾਡੇ ਨਾਲ ਉਹ ਵੀ ਅੱਜ ਥੋੜ੍ਹੀ ਜਿਹੀ ਗੱਲ ਜ਼ਰੂਰ ਸਾਂਝੀ ਕਰਾਂਗਾ। ਦੇਖੋ ਜੀ, ਜਦੋਂ ਪੰਜਾਬ ਦੀ ਸਾਰੀ ਸਹੁੰ ਜਿਹੜੀ ਸਰ੍ਹੋਂ ਸੀ, ਖੇਤ ਉਦੋਂ ਇਕੱਲਾ ਮੀਂਹਾਂ 'ਤੇ ਨਿਰਭਰ ਹੁੰਦਾ ਸੀ। ਜਦੋਂ ਮੀਂਹਾਂ ਦਾ ਪਾਣੀ ਹੁੰਦਾ ਸੀ, ਜਦੋਂ ਮੋਟਰਾਂ ਦੀ, ਉਸ ਸਮੇਂ ਹਾੜ੍ਹੀ ਦੀ ਜਿਹੜੀ ਇਹ ਮੁੱਖ ਫਸਲ ਹੁੰਦੀ ਸੀ ਸਰ੍ਹੋਂ, ਮੀਂਹਾਂ ਦੇ ਪਾਣੀ ਨਾਲ ਹੀ ਪਲ ਜਾਂਦੀ ਸੀ। ਇਹ ਦਾਣੇਦਾਰ ਫਸਲ ਹੁੰਦੀ ਹੈ। ਇਸ ਵਿੱਚੋਂ ਤੇਲ ਨਿਕਲਦਾ, ਫੋਕ ਵੀ ਨਿਕਲਦੀ ਆ। ਪਸ਼ੂਆਂ ਦੀ ਖੁਰਾਕ ਜਿਹੜੀ ਹੈ, ਆਪਾਂ ਜਿਹੜੀ ਦੁੱਧ ਵਧਾਉਣ ਨੂੰ ਜਿਹੜੇ ਵਰਤਦੇ ਨੇ, ਉਹ ਵੀ ਇਸ ਦੇ ਵਿੱਚ ਆਉਂਦੀ ਹੈ। ਇਸ ਦੇ ਵਿੱਚੋਂ ਦੀ ਤੇਲ ਦੀ ਵਰਤੋਂ ਸਬਜ਼ੀ ਬਣਾਉਣੀ, ਦੀਵੇ ਬਾਲਣੇ, ਸਰੀਰ ਨੂੰ ਤੇਲ ਲਾਉਣਾ, ਜਿਹੜਾ ਭਲਵਾਨ ਲਾਉਂਦੇ ਨੇ, ਉਹ ਵੀ ਸਰ੍ਹੋਂ ਦਾ ਤੇਲ ਹੀ ਸਭ ਤੋਂ ਵੱਧ ਯੂਜ਼ ਕਰਦੇ ਨੇ। ਬਹੁਤ ਸਾਰੇ ਘਰੇਲੂ ਕੰਮਾਂ ਦੇ ਵਿੱਚ ਵੀ, ਵਿਆਹਾਂ ਦੇ ਵਿੱਚ ਵੀ ਜੀ, ਜੇ ਜਾਗੋ ਦੇ ਵਿੱਚ ਤੇਲ ਜਿਹੜਾ ਪਾਉਂਦੇ ਉਹ ਸਰ੍ਹੋਂ ਦਾ ਹੀ ਪਾਉਂਦੇ। ਇਹ ਵੱਖਰੀ ਗੱਲ ਹੈ ਕਿ ਹੁਣ ਬਾਹਰਲੇ ਦੇਸ਼ਾਂ 'ਚ ਕਿ ਉੱਥੇ ਵੀ ਜਿਹੜੀ ਜਾਗੋ ਵੀ ਅੱਜ ਕੱਲ੍ਹ ਬੈਟਰੀ ਵਾਲੀ ਇਲੈਕਟ੍ਰਿਕ ਹੋ ਗਈ ਹੈ, ਤੇਲ ਪਾਉਣ ਦੀ ਲੋੜ ਨਹੀਂ ਪੈਂਦੀ, ਪਰ ਅਸਲੀ ਜਾਗੋ ਜਿਹੜੀ ਸੀ ਉਹ 'ਚ ਸਰ੍ਹੋਂ ਦਾ ਤੇਲ ਹੀ ਪੈਂਦਾ ਹੁੰਦਾ ਸੀ। ਬੀਬੀ ਪਾ ਦੇ ਨੀ ਤੇਲ ਦਾ ਪੀਪਾ, ਜਾਗੋ ਦਾ ਤੂੰ ਮਾਣ ਰੱਖ ਲੈ। ਉਹ ਫਿਰ ਉਦੋਂ ਇੱਦਾਂ ਮੰਗਦੇ ਹੁੰਦੇ ਸੀ ਵੀ ਜਾਗੋ ਦੇ ਵਿੱਚ ਤੇਲ ਪਾਉਣ ਨੂੰ, ਜਿਨ੍ਹਾਂ ਦੇ ਘਰ ਸਰ੍ਹੋਂ ਹੁੰਦੀ ਸੀ, ਕਹਿੰਦੇ ਸੀ ਬੀਬੀ ਪਾ ਦੇ ਨੀ ਤੇਲ ਦਾ ਪੀਪਾ, ਜਾਗੋ ਦਾ ਤੂੰ ਮਾਣ ਰੱਖ ਲੈ, ਜਾਗੋ ਵਿੱਚੋਂ ਤੇਲ ਮੁੱਕਿਆ ਕਹੂ ਪਾਊਗੀ ਨਸੀਬਾਂ ਵਾਲੀ। ਵੀ ਜਾਗੋ ਵਿੱਚੋਂ ਤੇਲ ਮੁੱਕਣ ਵਾਲਾ, ਉਹ ਨਸੀਬਾਂ ਵਾਲੀ ਹੋਊ ਜਿਹੜੀ ਇਹਨੂੰ ਤੇਲ ਪਾਵੇਗੀ। ਇਸ ਦੇ ਜਿਹੜੇ ਪੱਤਿਆਂ ਦੇ ਗੰਦਲਾਂ, ਆਪਾਂ ਨੂੰ ਪਤਾ ਕਿ ਗੰਦਲਾਂ ਦਾ ਜਿਹੜਾ ਸਰ੍ਹੋਂ ਦਾ ਸਾਗ ਇੱਥੇ ਵੀ ਆਪਾਂ ਜ਼ਰੂਰ ਸਾਡੀਆਂ ਲੇਡੀਜ਼ ਘਰਾਂ 'ਚ ਲੈ ਕੇ ਆਉਂਦੀਆਂ ਹਨ। ਖਾਸ ਕਰਕੇ ਜਦੋਂ ਮਾਘੀ ਦਾ ਦਿਨ ਹੁੰਦਾ ਹੈ, ਕਹਿੰਦੇ ਹਨ ਕਿ ਉਸ ਦਿਨ ਸਾਗ ਅਤੇ ਜਿਹੜੀ ਖੀਰ ਜਿਹੜੀ ਬਣਾਉਂਦੇ ਹਨ, ਰੋਹ ਦੀ ਖੀਰ, ਉਹ ਬੜੀ ਮਸ਼ਹੂਰ ਹੈ ਆਪਣੇ ਵਿੱਚ। ਸੋ ਸਰ੍ਹੋਂ ਦਾ ਸਾਗ ਦੇ ਵਿੱਚ ਉਹਨਾਂ ਸਮਿਆਂ ਦੇ ਵਿੱਚ ਪਿੰਡਾਂ ਦੇ ਵਿੱਚੋਂ ਬਾਥੂ ਤੋੜਨ ਜਾਂਦੇ ਹੁੰਦੇ ਸੀ। ਬਾਥੂ ਆਮ ਤੌਰ ਦੇ ਉੱਤੇ ਜਿਨ੍ਹਾਂ ਖੇਤਾਂ ਦੇ ਵਿੱਚ ਕੋਈ ਕਣਕ ਕੁਣਕ ਜਾਂ ਉਹਦੇ ਵਿੱਚ ਇੱਕ ਬਾਥੂ ਜੁਗ ਜਾਂਦਾ ਸੀ। ਕਈ ਵਾਰੀ ਅੱਜ ਕੱਲ੍ਹ ਤੇ ਦਵਾਈਆਂ ਨਾਲ ਮਾਰ ਦਿੰਦੇ ਨਾ, ਪਰ ਉਹ ਬਾਥੂ ਜਿਹੜਾ ਹੁੰਦਾ ਸੀ, ਬਾਥੂ ਚੁੱਕ ਕੇ ਜਦੋਂ ਸਾਗ ਵਿੱਚ ਪਾਉਂਦੇ ਸੀ, ਉਹ ਸਾਗ ਦੀ ਕੋਈ ਹੋਰ ਹੀ ਗੱਲ ਹੁੰਦੀ ਸੀ। ਫਿਰ ਅੱਜ ਕੱਲ੍ਹ ਤੇ ਉਹਦੇ ਵਿੱਚ ਪਾਲਕ ਜ਼ਿਆਦਾ ਪਾਉਣ ਲੱਗ ਗਏ, ਪਾਲਕ ਅਤੇ ਸਾਗ। ਉਹਨਾਂ ਸਮਿਆਂ 'ਚ ਪਾਲਕ ਘੱਟ ਅਤੇ ਬਾਥੂ ਦਾ ਅਤੇ ਸਰ੍ਹੋਂ ਦਾ ਸਾਗ ਹੁੰਦਾ ਸੀ। ਔਰ ਬਾਥੂ ਜਿਹਨਾਂ ਨੂੰ ਨਹੀਂ ਪਤਾ, ਜ਼ਰੂਰ ਬਜ਼ੁਰਗਾਂ ਨੂੰ ਪੁੱਛਿਓ ਬਾਥੂ ਕੀ ਹੁੰਦਾ। ਇਸ ਤੋਂ ਬਾਅਦ ਖੇਤਾਂ ਵਿੱਚ ਹਰ ਵੇਲੇ ਜਦੋਂ ਸਾਗ ਤੋੜਨ, ਇਹ ਵੀ ਗੱਲ ਜ਼ਰੂਰ ਹੁੰਦੀ ਸੀ ਜਦੋਂ ਸਾਗ ਹੁੰਦਾ ਸੀ, ਹੁਣ ਸਾਰੇ ਲੋਕਾਂ ਦੀ ਤੇ ਆਪਣੀ ਖੇਤੀ ਨਹੀਂ ਸੀ ਹੁੰਦੀ, ਕਈਆਂ ਦਾ ਜਦੋਂ ਸਾਗ ਖਾਣ ਨੂੰ ਦਿਲ ਕਰਦਾ ਸੀ ਸਾਗ, ਉਦੋਂ ਪਿੰਡਾਂ ਦੇ ਵਿੱਚ ਇੰਨੀਆਂ ਰੇਹੜੀਆਂ ਰੂੜੀਆਂ ਵੀ ਨਹੀਂ ਸੀ ਹੁੰਦੀਆਂ, ਦੁਕਾਨਾਂ ਵੀ ਨਹੀਂ ਸੀ ਹੁੰਦੀਆਂ, ਸ਼ਹਿਰੋਂ ਜਾ ਕੇ ਲਿਆਉਣਾ ਪੈਂਦਾ ਸੀ। ਫਿਰ ਕਈ ਵਾਰੀ ਸਾਗ ਤੋੜਦਿਆਂ ਤੋੜਦਿਆਂ ਬੀਬੀਆਂ ਜਦੋਂ ਤੋੜਦੀਆਂ ਸੀ, ਇੰਨੇ ਚਿਰ ਨੂੰ ਮਾਲਕ ਆ ਜਾਂਦਾ ਸੀ। ਫਿਰ ਉੱਥੇ ਕਹਿੰਦੇ ਸੀ, ਟੁੱਟ ਪੈਣੇ ਰਾਖੇ ਨੇ ਮੇਰਾ ਤੋੜਿਆ ਸਾਗ ਰਖਾਇਆ। ਮੈਂ ਸਾਗ ਤੋੜ ਕੇ ਜਾਣਾ ਸੀ, ਜਿਹੜਾ ਰਾਖੀ ਤੇ ਬੈਠਾ ਸੀ ਉਹਨੇ ਰੱਖ ਲਿਆ। ਕਈ ਵਾਰੀ ਰਾਖਾ ਭੁਲੇਖੇ ਨਾਲ ਖੇਤ ਦੀ ਮਾਲਕਣ ਜਿਹੜੀ ਹੁੰਦੀ ਸੀ, ਉਹ ਕਈ ਵਾਰੀ ਉਹ ਆਪ ਸਾਗ ਤੋੜਨ ਜਾਂਦੇ, ਜਿਹੜੇ ਦੂਰ ਬੈਠੇ ਰਾਖੀ ਕਰਦੇ ਉਹਨਾਂ ਨੂੰ ਭੁਲੇਖਾ ਪੈ ਜਾਂਦਾ ਸੀ। ਫਿਰ ਕਹਿੰਦੇ, ਕਿਹੜੀ ਆ ਤੂੰ ਸਾਗ ਤੋੜਦੀ, ਹੱਥ ਸੋਚ ਕੇ ਗੰਦਲ ਨੂੰ ਪਾਵੀਂ। ਫਿਰ ਅੱਗੋਂ ਮਾਲਕਣ ਜਿਹੜੀ ਉਸ ਖੇਤ ਦੀ ਸਾਗ ਤੋੜਨ ਗਈ ਹੁੰਦੀ ਸੀ, ਉਹ ਕਹਿੰਦੀ ਸੀ, ਸਾਗ ਤੋੜਦੀ ਮੁਰੱਬਿਆਂ ਵਾਲੀ, ਕਾਹਨੂੰ ਮਾਰਦਾ ਜੱਟਾ ਲਲਕਾਰੇ। ਸੋ ਇਹ ਗੰਦਲਾਂ ਦਾ ਸਾਗ ਜਿਹੜਾ ਸਭ ਤੋਂ ਵਧੀਆ ਸਾਗ ਦੇ ਵਿੱਚ ਇਹ ਮੰਨਿਆ ਜਾਂਦਾ। ਸੋ ਗੰਦਲਾਂ ਦੇ ਸਰ੍ਹੋਂ ਦੇ ਪੀਲੇ ਜਿਹੜੇ ਫੁੱਲ ਹੁੰਦੇ ਸੀ, ਪੀਲੇ ਪੀਲੇ ਜਦੋਂ ਫੁੱਲ ਉੱਗਦੇ ਹੁੰਦੇ ਸੀ, ਐਨ ਖੇਤ ਜਿੱਦਾਂ ਨਾ ਖੂਬਸੂਰਤ ਇੱਦਾਂ ਲੱਗਦਾ ਹੁੰਦਾ ਸੀ ਅੱਜ ਪੂਰਾ ਖੇਤ ਜਵਾਨੀ ਦੇ ਵਿੱਚ ਲੋਕੀ ਜਾ ਕੇ ਬਹੁਤ ਜ਼ਿਆਦਾ ਉਹਦੀਆਂ ਦੇਖਣ ਨੂੰ, ਫੋਟੋ ਖਿੱਚਣ ਨੂੰ ਜਾਂ ਉਸ ਸਮੇਂ ਦਾ ਦੇਖਣ ਨੂੰ ਬਹੁਤ ਵਧੀਆ ਜਿਹੜਾ ਅਜੀਬ ਢੰਗ ਦਾ ਲੱਗਦਾ ਹੁੰਦਾ ਸੀ। ਸੋ ਉਸ ਸਮੇਂ ਦੀ ਮੈਂ ਇੱਕ ਹੋਰ ਗੱਲ ਕਰਦਾ, ਜਦੋਂ ਕਈ ਵਾਰੀ ਨਵੇਂ ਵਿਆਹ ਵਾਲੀਆਂ ਜਿਹੜੀਆਂ ਵਹੁਟੀਆਂ ਹੁੰਦੀਆਂ ਸੀ, ਜਦੋਂ ਰੁੱਸ ਕੇ ਚਲ ਜਾਂਦੀਆਂ ਸੀ, ਤੇ ਉਹ ਜਦੋਂ ਚਲ ਜਾਂਦੀਆਂ ਸੀ ਤੇ ਜਦੋਂ ਘਰ ਦੇ ਵੀ ਕਹਿੰਦੇ ਸੀ ਅਸੀਂ ਹੁਣ ਨਹੀਂ ਤੋਰਨੀ, ਘਰ 'ਚ ਕੋਈ ਛੋਟੀਆਂ ਮੋਟੀਆਂ ਗੱਲਾਂ ਦੇ ਕਰਕੇ। ਫਿਰ ਜਦੋਂ ਪਤੀ ਪਰਮੇਸ਼ਰ ਜਦੋਂ ਮੁੰਡਾ ਲੈਣ ਜਾਂਦਾ ਸੀ ਆਪਣੀ ਘਰ ਵਾਲੀ ਨੂੰ, ਤਾਂ ਅੱਗੋਂ ਘਰ ਵਾਲੀ ਕਹਿੰਦੀ ਹੈ ਕਿ ਕਾਹਨੂੰ ਆ ਗਿਆ ਸਰ੍ਹੋਂ ਦਾ ਫੁੱਲ ਵਰਗੇ, ਮਾਪਿਆਂ ਨੇ ਨਹੀਂਓ ਤੋਰਨਾ। ਕਾਹਨੂੰ ਆ ਗਿਆ ਸਰ੍ਹੋਂ ਦਾ ਫੁੱਲ ਬਣ ਕੇ ਨੀ, ਮਾਪਿਆਂ ਨੇ ਨਹੀਂਓ ਤੋਰਨਾ। ਸੋ ਉਹ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਸੀ। ਤੇ ਜਿਸੇ ਗੱਭਰੂ ਨੇ ਆਪਣੀ ਮਨਪਸੰਦ ਦੀ ਜੋਬਨਮਤੀ ਸਰ੍ਹੋਂ ਦੇ ਫੁੱਲ ਵਰਗੀ ਮੁਟਿਆਰ ਮਿਲ ਜਾਂਦੀ, ਉਸ ਜੋੜੀ ਦੇ ਹਰ ਕਿਸੇ ਨੂੰ ਇਹ ਰਸ਼ਕ ਆਉਂਦਾ ਸੀ ਕਿ ਕੁੜੀ ਲੈ ਗਿਆ ਸਰ੍ਹੋਂ ਦੇ ਫੁੱਲ ਵਰਗੀ, ਤੋਤੇ ਰੰਗੀ ਪੱਗ ਬੰਨ੍ਹ ਕੇ। ਕੁੜੀ ਲੈ ਗਿਆ ਸਰ੍ਹੋਂ ਦੇ ਫੁੱਲ ਵਰਗੀ ਨੀ, ਤੋਤੇ ਰੰਗੀ ਪੱਗ ਬੰਨ੍ਹ ਕੇ। ਤੋਤੇ ਰੰਗੀ ਹਰਾ ਜਿਹਾ ਰੰਗ ਤੁਹਾਨੂੰ ਜਿਹੜੇ ਪੁਰਾਣੇ ਉਹਨਾਂ ਨੂੰ ਤਾਂ ਪਤਾ, ਨਵੇਂ ਕਹਿੰਦੇ ਨੇ ਤੋਤਾ ਕੀ ਹੈ, ਤੋਤਾ ਪੈਰਟ ਵਰਗੀ। ਆਹ ਵੀ ਥੋੜ੍ਹੀ ਜਿਹੀ ਪੈਰਟ ਵਰਗੀ ਮੇਰੀ ਪੱਗ ਵੀ ਅੱਜ, ਤੋਤੇ ਪੂਰੀ ਤੋਤੇ ਵਰਗੀ ਨਹੀਂ, ਉਹ ਥੋੜ੍ਹਾ ਫਿੱਕਾ ਹੁੰਦਾ ਤੋਤੇ ਵਰਗੀ ਪੱਗ। ਫਿਰ ਬਾਅਦ ਦੇ ਵਿੱਚ ਕਹਿੰਦੇ ਕਿ ਜਦੋਂ ਜ਼ਿਆਦਾ ਨੌਕਰੀਆਂ ਫੌਜੀਆਂ ਦੀਆਂ ਹੁੰਦੀਆਂ ਸੀ, ਸਿਪਾਹੀ ਸਾਲ ਪਿੱਛੋਂ ਛੁੱਟੀ ਹੁੰਦੇ ਸੀ ਤੇ ਜੇਕਰ ਕਈ ਵਾਰੀ ਜੰਗ ਲੱਗ ਜਾਂਦੀ ਸੀ ਤੇ ਉਹਨਾਂ ਨੂੰ ਲੰਮਾ ਸਮਾਂ ਜਿਹੜੀ ਛੁੱਟੀ ਵੀ ਨਹੀਂ ਸੀ ਮਿਲਦੀ। ਤਾਂ ਉਦੋਂ ਫਿਰ ਜਿਹੜੀ ਘਰ ਵਾਲੀ ਹੁੰਦੀ ਸੀ, ਉਹ ਉਸ ਨੂੰ ਕਿਸ ਤਰ੍ਹਾਂ ਆਪਣੀ ਜਿਹੜੀ ਸ਼ਿਕਾਇਤ ਕਰਦੀ ਸੀ, ਕਹਿੰਦੀ, "ਅਦੋਂ ਕਿਉਂ ਨਾ ਆਇਆ ਮਾਹੀਆ, ਅਦੋਂ ਕਿਉਂ ਨਾ ਆਇਆ ਮਾਹੀਆ, ਜਦੋਂ ਰੰਗ ਸੀ ਸਰ੍ਹੋਂ ਦੇ ਫੁੱਲ ਵਰਗਾ, ਅਦੋਂ ਕਿਉਂ ਨਾ ਲੈਣ ਆਇਆ ਮਾਹੀਆ।" ਸੋ ਸਰ੍ਹੋਂ ਦੇ ਫੁੱਲ ਦੀਆਂ ਵੇਖੋ, ਸਰ੍ਹੋਂ ਦੀ ਫਸਲ ਦੀਆਂ ਕਿੰਨੀਆਂ ਗਾਣੇ ਬਣੇ, ਕਿੰਨੀਆਂ ਕਹਾਵਤਾਂ ਬਣੀਆਂ, ਕਿੰਨਾ ਕੁਝ ਬਣਿਆ ਸਰ੍ਹੋਂ ਦਾ। ਅੱਜ ਮੈਂ ਕੁਦਰਤੀ ਪੜ੍ਹ ਰਿਹਾ ਸੀ, ਮੈਂ ਕਿਹਾ ਤੁਹਾਡੇ ਨਾਲ ਵੀ ਜ਼ਰੂਰ ਗੱਲ ਕਰਾਂ। ਤੇ ਸਰ੍ਹੋਂ ਦੀ ਜਿਹੜੀ ਜ਼ਿਆਦਾ ਜਿਹੜੀ ਫਸਲ ਇਕੱਠੀ ਬੀਜੀ ਜਾਂਦੀ ਸੀ, ਕਣਕ, ਛੋਲੇ, ਜੌਆਂ ਦੀਆਂ ਫਸਲਾਂ ਵਿੱਚ ਆਡਾਂ ਦੇ ਰੂਪ ਵਿੱਚ, ਜਿੱਦਾਂ ਕਣਕ ਜਾਂ ਬੀਜਦੇ, ਆਡਾਂ ਦੇ ਉੱਤੇ ਜਿਹੜੇ ਵੱਟਾਂ ਹੁੰਦੀਆਂ ਸੀ, ਉਹਨਾਂ ਦੇ ਉੱਤੇ ਲਾ ਦਿੰਦੇ ਹੁੰਦੇ ਸੀ। ਜਿਹਦੇ 'ਚੋਂ ਪਾਣੀ ਲੰਘਣਾ ਉਹ ਨਹੀਂ, ਜਿਹੜੀਆਂ ਸਾਈਡਾਂ ਤੇ ਵੱਟਾਂ ਹੁੰਦੀਆਂ ਸੀ, ਉਹਨਾਂ ਦੇ ਉੱਤੇ ਵੀ ਲਾ ਦਿੰਦੇ ਹੁੰਦੇ ਸੀ। ਇੱਕ ਵਾਧੂ ਕਿਸਮ ਦੀ ਜਿਹੜੀ ਫਸਲ ਸਰ੍ਹੋਂ ਦੀ ਜਿਹੜੀ ਮਿਲ ਜਾਂਦੀ, ਸਾਗ ਵੀ ਤੋੜ ਲੈਂਦੇ ਸੀ, ਬਾਅਦ ਦੇ ਵਿੱਚ ਕਈ ਇਸ ਦਾ ਤੇਲ ਵੀ ਕੱਢ ਲੈਂਦੇ ਸੀ ਜੇ ਸਾਗ ਨਹੀਂ ਸੀ ਤੋੜਦੇ। ਹੁਣ ਸਾਰੀ ਖੇਤੀ ਜਿਹੜੀ ਵਪਾਰ, ਹੁਣ ਸਰ੍ਹੋਂ ਦੀ ਜਿਹੜੀ ਫਸਲ ਹੈ, ਅੱਗੇ ਨਾਲੋਂ ਥੋੜ੍ਹੀ ਜਿਹੀ ਘੱਟ ਬੀਜੀ ਜਾਂਦੀ ਹੈ। ਸੋ ਇਹ ਸੀ ਸਾਡੀ ਅੱਜ ਸਰ੍ਹੋਂ ਦਾ ਫੁੱਲ, ਸਰ੍ਹੋਂ ਦੇ ਫੁੱਲ ਵਰਗੀ ਕੀ ਸਰ੍ਹੋਂ ਸਾਗ, ਇਹ ਸਾਰੀਆਂ ਅਸੀਂ ਅੱਜ ਤੁਹਾਡੇ ਨਾਲ ਅਸੀਂ ਥੋੜ੍ਹੀਆਂ ਗੱਲਾਂ ਬਾਤਾਂ ਕੀਤੀਆਂ। ਸੋ ਸਮੇਂ-ਸਮੇਂ ਤੇ ਅਸੀਂ ਆਪਣੇ ਵਿਰਸੇ ਦੇ ਨਾਲ, ਆਪਣੇ ਰੀਤੀ ਰਿਵਾਜਾਂ ਦੇ ਨਾਲ ਤੁਹਾਨੂੰ ਜੋੜਨ ਦੀ ਜ਼ਰੂਰ ਕੋਸ਼ਿਸ਼ ਕਰਿਆ ਕਰਾਂਗੇ। ਧੰਨਵਾਦ ਜੀ। ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।